ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਨ ਦੇ ਲਈ ਆਪਣੇ ਘਰਾਂ ਤੋਂ ਬਾਹਰ ਨਿਕਲ ਰਹੇ ਹੋ, ਤੁਹਾਡੇ ਲਈ ਬੜੀ ਅਹਿਮ ਖਬਰ ਹੈ। ਇੰਡੀਗੋ ਦੀਆਂ ਨੌਂ ਸੌ ਤੋਂ ਵੱਧ ਫਲਾਈਟਾਂ ਨੇ ਜਿਹੜੀਆਂ ਉਹ ਰੱਦ ਕੀਤੀਆਂ ਗਈਆਂ ਨੇ। ਏਅਰਪੋਰਟਾਂ ਦੇ ਉੱਤੇ ਲੋਕਾਂ ਦੇ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਹੈ। ਚੌਵੀ ਘੰਟੇ ਤੋਂ ਏਅਰਪੋਰਟਾਂ ਦੇ ਉੱਤੇ ਖੱਜਲ ਖਵਾਰ ਹੋ ਰਹੇ ਨੇ ਲੋਕ। ਨਾ ਤਾਂ ਪੀਣ ਨੂੰ ਪਾਣੀ ਹੈ ਤੇ ਨਾ ਹੀ ਖਾਣ ਨੂੰ ਉਹਨਾਂ ਦੇ ਕੋਲ ਕੁਝ ਹੈ। ਤਾਂ ਤੁਹਾਨੂੰ ਦੱਸ ਦਈਏ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪੂਰੇ ਦੇਸ਼ ਦੇ ਵਿੱਚ ਨੌਂ ਸੌ ਤੋਂ ਵੱਧ ਫਲਾਈਟਾਂ ਇੰਡੀਗੋ ਏਅਰ ਇੰਡੀਗੋ ਕੰਪਨੀ ਹੈ ਜਿਹੜੀ ਉਸ ਦੀਆਂ ਰੱਦ ਹੋਈਆਂ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਹਫੜਾ ਦਫੜੀ ਮੱਚੀ ਹੋਈ ਹੈ। ਅੱਜ ਕੱਲ ਭਾਰੀ ਵਿਵਸਥਾ ਦੇ ਨਾਲ ਜੂਝ ਰਹੀ ਹੈ ਏਅਰ ਲਾਈਨ ਇੰਡੀਗੋ। ਤਾਂ ਤੁਹਾਨੂੰ ਦੱਸ ਦਈਏ, ਪਿਛਲੇ ਚਾਰ ਦਿਨਾਂ ਤੋਂ ਉਡਾਨਾਂ ਦੇ ਵਿੱਚ ਲਗਾਤਾਰ ਦੇਰੀ ਅਤੇ ਰੱਦ ਹੋਣ ਦੀਆਂ ਘਟਨਾਵਾਂ ਨੇ ਯਾਤਰੀਆਂ ਦਾ ਗੁੱਸਾ ਚਰਮ ਸੀਮਾ ਤੱਕ ਪਹੁੰਚ ਗਿਆ। ਚਾਰ ਦਸੰਬਰ ਯਾਨੀ ਕਿ ਵੀਰਵਾਰ ਨੂੰ ਸਿਰਫ ਇੱਕ ਦਿਨ ਦੇ ਵਿੱਚ ਸਾਢੇ ਪੰਜ ਸੌ ਤੋਂ ਵੱਧ ਉਡਾਨਾਂ ਰੱਦ ਹੋਈਆਂ ਨੇ, ਜਿਸ ਕਾਰਨ ਦਿੱਲੀ, ਹੈਦਰਾਬਾਦ, ਗੋਆ ਅਤੇ ਬੰਬਈ ਵਰਗੇ ਏਅਰਪੋਰਟਾਂ ਤੇ ਹੰਗਾਮੇ ਦਾ ਮਾਹੌਲ ਬਣਿਆ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ, ਨਿੱਜੀ ਟੀਵੀ ਚੈਨਲ ਦੀਆਂ ਰਿਪੋਰਟਾਂ ਦੇ ਅਨੁਸਾਰ ਦਿੱਲੀ ਏਅਰਪੋਰਟ ਤੇ ਹਜ਼ਾਰਾਂ ਬੈਗ ਵਿਖਰੇ ਹੋਏ ਦਿਖਾਈ ਦਿੱਤੇ ਨੇ। ਕਈ ਯਾਤਰੀ ਜ਼ਮੀਨ ਤੇ ਸੁੱਤੇ ਪਏ ਨੇ ਅਤੇ ਹਰ ਥਾਂ ਨਾਅਰੇਬਾਜ਼ੀ ਹੋ ਰਹੀ ਸੀ, ਜਿਸ ਨਾਲ ਹਫੜਾ ਦਫੜੀ ਦਾ ਮਾਹੌਲ ਬਣਿਆ ਹੋਇਆ। ਇਸ ਦੌਰਾਨ ਦਿੱਲੀ ਏਅਰਪੋਰਟ ਤੋਂ ਅੱਜ ਸਵੇਰ ਤੱਕ ਦੋ ਸੌ ਤੋਂ ਵੱਧ ਇੰਡੀਗੋ ਦੀਆਂ ਫਲਾਈਟਾਂ ਰੱਦ ਹੋ ਚੁੱਕੀਆਂ ਨੇ। ਇਸ ਦੇ ਵਿੱਚ ਇੱਕ ਸੌ ਪੈਂਤੀ ਡਿਪਾਰਚਰ ਅਤੇ ਨੱਬੇ ਜਿਹੜਾ ਕਿ ਅਰਾਈਵਲ ਫਲਾਈਟਾਂ ਸ਼ਾਮਲ ਨੇ। ਏਅਰ ਇੰਡੀਆ ਦੇ ਯਾਤਰੀਆਂ ਨੇ ਏਅਰਲਾਈਨ ਤੇ ਕਾਫੀ ਗੁੱਸਾ ਕੱਢਿਆ। ਇੱਕ ਯਾਤਰੀ ਨੇ ਕਿਹਾ ਕਿ ਅਸੀਂ ਵਿਆਹ ਦੇ ਵਿੱਚ ਜਾ ਰਹੇ ਸੀ, ਸਾਡਾ ਸਮਾਨ ਗੁੰਮ ਹੋ ਗਿਆ। ਬਾਰਾਂ ਘੰਟਿਆਂ ਤੋਂ ਬਾਅਦ ਵੀ ਹਾਲੇ ਤੱਕ ਇੰਡੀਗੋ ਦੇ ਵੱਲੋਂ ਇੱਕ ਵੀ ਸ਼ਬਦ ਹੈ ਜਿਹੜਾ ਨਹੀਂ ਕਿਹਾ ਗਿਆ। ਇਹ ਤਾਂ ਮਾਨਸਿਕ ਪੀੜਾ ਹੈ ਇੰਡੀਗੋ ਏਅਰਲਾਈਨ ਵਾਲਿਆਂ ਦੀ। ਇੱਕ ਹੋਰ ਮਹਿਲਾ ਯਾਤਰੀ ਨੇ ਕਿਹਾ, ਚੌਦਾਂ ਘੰਟੇ ਹੋ ਗਏ ਨੇ, ਨਾ ਖਾਣ ਨੂੰ ਕੁਝ ਹੈ ਅਤੇ ਨਾ ਹੀ ਪੀਣ ਨੂੰ ਜਿਹੜਾ ਪਾਣੀ ਮਿਲਿਆ। ਸਟਾਫ ਨਾਲ ਗੱਲ ਕਰੋ ਤਾਂ ਜਵਾਬ ਹੀ ਨਹੀਂ ਮਿਲਦਾ। ਹੈਦਰਾਬਾਦ ਦੇ ਵਿੱਚ ਯਾਤਰੀ ਇੰਨੇ ਨਾਰਾਜ਼ ਹੋ ਗਏ ਕਿ ਕਈ ਲੋਕ ਏਅਰ ਇੰਡੀਆ ਦੀ ਇੱਕ ਉਡਾਨ ਦੇ ਸਾਹਮਣੇ ਬੈਠੇ ਅਤੇ ਉਸ ਨੂੰ ਰੋਕ ਦਿੱਤਾ। ਉੱਥੇ ਇੱਕ ਵਿਅਕਤੀ ਨੇ ਦੱਸਿਆ ਕਿ ਕੱਲ ਸ਼ਾਮ ਸਾਢੇ ਸੱਤ ਦੀ ਫਲਾਈਟ ਸੀ, ਹੁਣ ਬਾਰਾਂ ਘੰਟੇ ਹੋ ਗਏ ਨੇ। ਇੰਡੀਗੋ ਕਹਿ ਰਹੀ ਹੈ ਕਿ ਅਣਨਿਸ਼ਚਿਤ ਸਮੇਂ ਦੇ ਲਈ ਦੇਰੀ ਹੋ ਸਕਦੀ ਹੈ। ਕੀ ਇਹ ਮਜ਼ਾਕ ਹੈ? ਗੋਆ ਏਅਰਪੋਰਟ ਤੇ ਵੀ ਯਾਤਰੀਆਂ ਦਾ ਗੁੱਸਾ ਫੁੱਟਿਆ। ਵੀਡੀਓ ਦੇ ਵਿੱਚ ਲੋਕ ਇੰਡੀਗੋ ਸਟਾਫ ਦੇ ਜਿਹੜਾ ਕਿ ਚਲਾਉਂਦੇ ਹੋਏ ਦਿਖਾਈ ਦਿੱਤੇ। ਪੁਲਿਸ ਨੂੰ ਹਾਲਾਤ ਸਾਂਭਣ ਦੇ ਲਈ ਬੁਲਾਇਆ ਗਿਆ। ਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਇੰਡੀਗੋ ਦੀਆਂ ਕਈ ਫਲਾਈਟਾਂ ਜਿਹੜੀਆਂ ਰੱਦ ਹੋਈਆਂ ਨੇ। ਤਾਂ ਤੁਹਾਨੂੰ ਦੱਸ ਦਈਏ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਬੈਂਗਲੁਰੂ ਦੇ ਵਿੱਚ ਸੌ, ਹੈਦਰਾਬਾਦ 'ਚ ਪਚੱਤਰ, ਕੋਲਕਾਤਾ 'ਚ ਪੈਂਤੀ, ਚੇਨਈ 'ਚ ਛੱਬੀ, ਗੋਆ 'ਚ ਗਿਆਰਾਂ, ਭੋਪਾਲ 'ਚ ਪੰਜ। ਇੰਡੀਗੋ ਨੇ ਮੰਨਿਆ ਕਿ ਨਵੇਂ ਨਿਯਮਾਂ ਤੋਂ ਬਾਅਦ ਜਿਹੜਾ ਕਿ ਇਹ ਥੋੜੀਆਂ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤੋਂ ਇਲਾਵਾ ਸਰਦੀਆਂ ਦੇ ਵਿੱਚ ਤਕਨੀਕੀ ਸਮੱਸਿਆ ਅਤੇ ਸਟਾਫ ਦੀ ਘਾਟ ਮਿਲ ਕੇ ਉਡਾਨਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਤਾਂ D G C A ਨੂੰ ਭੇਜੀ ਗਈ ਰਿਪੋਰਟ ਦੇ ਵਿੱਚ ਇੰਡੀਗੋ ਨੇ ਦੱਸਿਆ ਕਿ ਉਹ ਪਾਇਲਟ ਕਰੂ ਡਿਊਟੀ ਦੇ ਨਵੇਂ ਨਿਯਮਾਂ ਨੂੰ ਇਸ ਸਮੇਂ ਵਾਪਸ ਲੈ ਰਹੇ ਨੇ। ਰਾਤ ਦੀ ਡਿਊਟੀ ਸਵੇਰੇ ਪੰਜ ਵਜੇ ਤੱਕ ਸੀ, ਹੁਣ ਇਸ ਨੂੰ ਸਵੇਰੇ ਛੇ ਵਜੇ ਤੱਕ ਵਧਾਇਆ ਗਿਆ ਸੀ, ਇਹ ਵਾਪਸ ਲਿਆ ਗਿਆ। ਰਾਤ ਵਿੱਚ ਦੋ ਲੈਂਡਿੰਗਾਂ ਦੀ ਸੀਮਾ ਨੂੰ ਅਸਥਾਈ ਤੌਰ ਤੇ ਹਟਾਇਆ ਗਿਆ ਸੀ। ਇੰਡੀਗੋ ਨੇ ਚੇਤਾਵਨੀ ਦਿੱਤੀ ਹੈ ਕਿ ਸ਼ਡਿਊਲ ਸੁਧਾਰਾ ਹੋਣ ਦੇ ਵਿੱਚ ਘੱਟੋ-ਘੱਟ ਦੋ ਤੋਂ ਤਿੰਨ ਦਿਨ ਹੋਰ ਲੱਗ ਸਕਦੇ ਨੇ। ਅੱਠ ਦਸੰਬਰ ਤੋਂ ਏਅਰਲਾਈਨ ਨੇ ਉਡਾਨਾਂ ਦਾ ਸ਼ਡਿਊਲ ਘਟਾ ਦਿੱਤਾ ਅਤੇ ਜੋ ਅਵਿਵਸਥਾ ਨੂੰ ਰੋਕਿਆ ਜਾ ਸਕੇ। ਇੰਡੀਗੋ ਦੇ ਸੀਪੀਓ ਪੀਟਰ ਐਂਬਲਰਸ ਦੇ ਵੱਲੋਂ ਕਰਮਚਾਰੀਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਸਮੇਂ ਤੇ ਉਡਾਨਾਂ ਚਾਲੂ ਕਰਨਾ ਆਸਾਨ ਨਹੀਂ ਹੋਵੇਗਾ, ਅਸੀਂ ਪੂਰੀ ਤਾਕਤ ਦੇ ਨਾਲ ਸਥਿਤੀ ਸੁਧਾਰਨ ਦੇ ਵਿੱਚ ਲੱਗੇ ਹੋਏ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਨੌਂ ਸੌ ਤੋਂ ਵੱਧ ਫਲਾਈਟਾਂ ਜਿਹੜੀਆਂ ਏਅਰ ਇੰਡੀਆ ਦੀਆਂ ਰੱਦ ਹੋਈਆਂ ਨੇ। ਯਾਤਰੀਆਂ ਦੇ ਵਿੱਚ ਕਾਫੀ ਹਫੜਾ ਦਫੜੀ ਮਚੀ ਹੋਈ ਹੈ। ਏਅਰਪੋਰਟ ਦੇ ਉੱਤੇ ਲੋਕਾਂ ਦੇ ਬੈਗ ਇੱਧਰ ਉੱਧਰ ਖਿਲਰੇ ਪਏ ਨੇ, ਲੋਕ ਜ਼ਮੀਨ ਦੇ ਉੱਤੇ ਬੈਠੇ ਨੇ। ਲੋਕਾਂ ਦੇ ਕੋਲ ਪਿਛਲੇ ਚੌਵੀ ਘੰਟੇ ਤੋਂ ਨਾ ਖਾਣ ਨੂੰ ਕੁਝ ਹੈ ਤੇ ਨਾ ਹੀ ਪੀਣ ਨੂੰ ਪਾਣੀ ਹੈ। ਜੇਕਰ ਉਹ ਏਅਰਲਾਈਨ ਦੇ ਸਟਾਫ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਦੇ ਵੱਲੋਂ ਕੋਈ ਵੀ ਜਵਾਬ ਹੈ ਜਿਹੜਾ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ।